ਪ੍ਰੈਸ ਕਾਨਫਰੰਸ 'ਚ ਆਏ ਸਾਰੇ ਹੀ ਪ੍ਰੈਸ ਦੇ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਔਰ LokSabha ਦਾ ਮਹਾਪਰਵ ਪੂਰੇ ਦੇਸ਼ ਦੇ ਅੰਦਰ ਸਮਾਪਤ ਹੋਇਆ। ਦਿਨੇਸ਼ ਸਿੰਘ ਬੱਬੂ ਜੀ ਪਾਰਟੀ ਦੇ ਉਮੀਦਵਾਰ ਦੇ ਨਾਤੇ Gurdaspur ਤੋਂ ਅਸੀਂ ਚੁਣਾਵ ਲੜਿਆ ਹੈ ਔਰ ਸਭ ਪਾਰਟੀ ਦੇ ਸਭ ਬੜੇ ਨੇਤਾ ਇੱਥੇ ਬੈਠੇ ਨੇ। ਸਭ ਤੋਂ ਪਹਿਲਾਂ ਤਾਂ ਦੇਸ਼ ਦੇ ਇਤਿਹਾਸ ਦੇ ਅੰਦਰ ਸਨ 1962 ਨੂੰ ਅਗਰ ਛੱਡ ਦਈਏ, ਨਰਿੰਦਰ ਮੋਦੀ ਐਸੇ ਪ੍ਰਧਾਨ ਮੰਤਰੀ ਨੇ ਕਿ ਜਿਨ੍ਹਾਂ ਨੂੰ ਤੀਜੀ ਵਾਰ ਸਰਕਾਰ ਬਣਾਉਣ ਦੇ ਲਈ ਲੋਕਾਂ ਨੇ ਵੋਟ ਪਾਇਆ ਹੈ। ਇਹ ਆਪਣੇ ਆਪ 'ਚ ਐਡੀ ਵੱਡੀ ਉਪਲਬਧੀ ਹੈ। ਇਹ ਠੀਕ ਹੈ ਕਿ ਕੁਝ ਇਕੋਸਿਸਟਮ ਉਹਨੂੰ ਛੋਟਾ ਕਰਕੇ ਦਿਖਾਉਂਦਾ ਹੈ, ਲੇਕਿਨ ਅਗਰ ਜਦੋਂ ਮਨਮੋਹਨ ਦੀ ਸਰਕਾਰ ਬਣੀ ਹੈ, ਪਹਿਲੀ ਵਾਰੀ ਜਦੋਂ ਉਹਨਾਂ ਨੇ ਸਰਕਾਰ ਬਣਾਈ ਤੇ ਕਿੰਨੀਆਂ ਕਿੰਨੀਆਂ ਸੀਟਾਂ ਸੀ, ਜੋ ਦੂਜੀ ਵਾਰੀ ਸਰਕਾਰ ਬਣੀ ਤੇ ਕਿੰਨੀਆਂ ਸੀਟਾਂ ਸੀ, ਇਹਦਾ ਮੁੱਲਾਂਕਣ ਜ਼ਰੂਰ ਮੀਡੀਆ ਨੂੰ ਕਰਨਾ ਚਾਹੀਦਾ ਹੈ। ਅੱਜ ਪੂਰਾ ਵਿਪਕਸ਼ ਇਕੱਠਾ ਹੋ ਗਿਆ, ਇਕੱਠਾ ਹੋਣ ਤੋਂ ਬਾਅਦ ਵੀ ਉਨੀਆਂ ਸੀਟਾਂ ਨਹੀਂ ਲੈ ਪਾਇਆ ਜਿੰਨੀਆਂ ਇਕੱਲੀਆਂ BJP ਨੇ ਲਈਆਂ। ਇਸ ਕਰਕੇ ਜਿੱਥੇ ਪੂਰੇ ਦੇਸ਼ ਦੇ ਵੋਟਰਾਂ ਦਾ ਧੰਨਵਾਦ ਹੈ ਔਰ ਨਰਿੰਦਰ ਭਾਈ ਮੋਦੀ ਜੀ ਦੇ ਨੇਤਰਤਵ 'ਚ ਦੇਸ਼ ਨੇ ਇੱਕ ਵਾਰੀ ਫਿਰ ਵਿਸ਼ਵਾਸ ਪ੍ਰਗਟ ਕੀਤਾ ਹੈ ਔਰ ਜਿਸ ਗਤੀ ਦੇ ਨਾਲ ਉਹਨਾਂ ਨੇ ਦੇਸ਼ ਨੂੰ 10 ਸਾਲ ਅੱਗੇ ਵਧਾਇਆ ਹੈ ਔਰ ਵਿਕਸਿਤ ਭਾਰਤ ਬਣਾਉਣ ਦਾ ਜਿਹੜਾ ਪ੍ਰਣ ਉਹਨਾਂ ਨੇ ਲਿਆ, ਉਹਨੂੰ ਗਤੀ ਮਿਲੇਗੀ। punjab, ਜਿਹਦੇ ਲਈ ਅੱਜ ਅਸੀਂ ਸਾਰਿਆਂ ਨੇ ਆਪ ਜੀ ਨੂੰ ਕਸ਼ਟ ਦਿੱਤਾ ਹੈ, punjab ਦੇ ਅੰਦਰ ਭਾਰਤੀ ਜਨਤਾ ਪਾਰਟੀ ਨੇ ਬੜੀ ਦੇਰ ਬਾਅਦ, 23-24 ਸਾਲ ਬਾਅਦ ਆਪਣੇ ਦਮ ਤੇ 13 ਦੀਆਂ 13 ਪਾਰਲੀਮੈਂਟ ਦੇ ਅੰਦਰ ਚੁਣਾਵ ਲੜਿਆ। ਅੱਜ ਤੱਕ ਗਠਬੰਧਨ ਚ ਪਾਰਟੀ ਚੁਣਾਵ ਲੜਦੀ ਸੀ, ਲੇਕਿਨ ਇਸ ਵਾਰ ਦਾ ਚੁਣਾਵ ਪਾਰਟੀ ਨੇ ਇਕੱਲੇ ਲੜਿਆ ਔਰ Gurdaspur ਦੀ ਪਾਰਲੀਮੈਂਟ ਤੋਂ ਸਾਡੇ ਦਿਨੇਸ਼ ਸਿੰਘ ਬੱਬੂ, ਜਿਹੜੇ ਕਿ ਸਪੀਕਰ, ਡਿਪਟੀ ਸਪੀਕਰ ਰਹੇ, ਤਿੰਨ ਵਾਰ ਐਮਐਲਏ ਰਹੇ, ਉਹਨਾਂ ਨੇ ਕਮਲ ਦੇ ਨਿਸ਼ਾਨ ਦੇ ਉੱਤੇ ਚੁਣਾਵ ਲੜਿਆ। ਅਸੀਂ ਤੁਹਾਡਾ ਸਭ ਦਾ ਧੰਨਵਾਦ ਕਰਨ ਲਈ ਔਰ Gurdaspur ਪਾਰਲੀਮੈਂਟ ਦੇ ਸਾਰੇ ਹੀ ਵੋਟਰਾਂ ਦਾ, ਪਠਾਨਕੋਟ ਜ਼ਿਲ੍ਹੇ ਦੇ ਵੋਟਰਾਂ ਦਾ, Gurdaspur ਪਾਰਲੀਮੈਂਟ ਹਲਕੇ ਦੇ, ਜਿਹਦੇ ਚ ਬਟਾਲਾ ਜ਼ਿਲ੍ਹਾ ਵੀ ਆਂਦਾ, ਆਪਣੇ ਕਾਰਜਕਰਤਾ ਦਾ, ਮੀਡੀਆ ਦਾ, BJP ਨਾਲ ਔਰ ਮੋਦੀ ਨਾਲ ਪਿਆਰ ਕਰਨ ਵਾਲੇ ਉਹਨਾਂ ਸਭ ਸਾਥੀਆਂ ਦਾ ਜਿਨ੍ਹਾਂ ਨੇ ਇਸ ਚੁਣਾਵੀ ਮੁਹਿੰਮ ਦੇ ਅੰਦਰ ਸਾਡਾ ਸਾਥ ਦਿੱਤਾ ਹੈ।
ਉਹਦੇ ਲਈ ਆਭਾਰ ਪ੍ਰਗਟ ਵੀ ਕਰਦੇ ਹਾਂ। ਲੇਕਿਨ ਇੱਕ ਗੱਲ ਦੀ ਜ਼ਰੂਰ ਟੀਸ ਰਹੀ ਕਿ ਸਾਡੀ ਪਰਫਾਰਮੈਂਸ ਅਗਰ ਦੇਖੀ ਜਾਏ ਤੇ ਉਹ ਤਾਂ ਬਹੁਤ ਵਧੀਆ ਹੈ, ਲੇਕਿਨ ਰਾਜਨੀਤੀ ਦੇ ਅੰਦਰ ਮੈਨੂੰ ਲੱਗਦਾ ਕਿ ਸਾਨੂੰ ਅਜੇ ਹੋਰ ਮਿਹਨਤ ਕਰਨ ਦੀ ਜ਼ਰੂਰਤ ਹੈ। ਅਜੇ ਲੋਕਾਂ ਦੇ ਕੁਝ ਏਰੀਏ ਐਸੇ ਨੇ ਜਿੱਥੇ BJP ਨੂੰ ਲੈ ਕੇ ਇੱਕ ਅਲੱਗ ਤਰ੍ਹਾਂ ਦਾ ਮਾਇਆ ਜਾਲ, ਝੂਠ, ਛਲ ਔਰ ਫਰੇਬ ਫੈਲਾਇਆ ਗਿਆ। ਪੰਜਾਬ ਲਈ ਮੋਦੀ ਸਾਹਿਬ ਨੇ ਜਿਤਨੇ ਕੰਮ ਕੀਤੇ ਨੇ, ਮੈਨੂੰ ਲੱਗਦਾ ਕੋਈ ਵੀ ਸਟੇਟ ਐਸੀ ਨਹੀਂ ਹੈ ਜਿਹਦੇ ਲਈ ਉਨੇ ਕੰਮ ਹੋਏ ਹੋਣ। ਲੇਕਿਨ ਉਹਦੇ ਬਾਵਜੂਦ ਵੀ ਅਜੇ ਉਹਨਾਂ ਖੇਤਰਾਂ ਦੇ ਅੰਦਰ ਸਾਡਾ ਵਿਚਾਰ, ਸਾਡੀ ਸੋਚ ਸਮਾਜ ਦੇ ਹਰ ਵਰਗ ਲਈ ਕੀ ਹੈ, ਵਿਸ਼ੇਸ਼ ਕਰਕੇ ਪੰਜਾਬੀਆਂ ਲਈ ਕੀਤੇ ਕੰਮ ਜਿਹੜੇ ਹੈ, ਮੈਨੂੰ ਲੱਗਦਾ ਕਿ ਕਿਤੇ ਉਹਨੂੰ ਪਹੁੰਚਾਉਣ 'ਚ ਅਜੇ ਵੀ ਸਾਨੂੰ ਦਿਲ ਜਿੱਤਣ ਦੀ ਜ਼ਰੂਰਤ ਹੈ ਔਰ ਉਹਦੇ ਲਈ ਪਾਰਟੀ ਕਟੀਬੱਧ ਹੈ। ਇਸ ਚੁਣਾਵ ਨੇ ਪਾਰਟੀ ਦਾ ਉਤਸ਼ਾਹ ਵਧਾਇਆ ਹੈ। ਪਾਰਟੀ ਨੇ ਕੁਝ ਖੋਇਆ ਨਹੀਂ ਹੈ, ਬਹੁਤ ਕੁਝ ਪਾਇਆ ਹੈ। 2.5 ਸਾਲ ਪਹਿਲਾਂ ਪੰਜਾਬ ਦੇ ਅੰਦਰ ਇੱਕ ਸਰਕਾਰ ਆਂਦੀ ਹੈ ਔਰ ਲੋਕਾਂ ਦਾ ਝੂਠ ਬੋਲ ਕੇ, ਛਲ ਕਰਕੇ, ਕਪਟ ਕਰਕੇ, ਫਰੇਬ ਕਰਕੇ ਵੋਟਾਂ ਲੈ ਕੇ ਚਲੀ ਜਾਂਦੀ ਹੈ। ਅੱਜ ਉਹ ਆਮ ਆਦਮੀ ਪਾਰਟੀ, ਅਗਰ ਅਸੀਂ ਪਠਾਨਕੋਟ ਜ਼ਿਲ੍ਹੇ ਦੀ ਗੱਲ ਕਰੀਏ, ਪੂਰੀ ਤਰ੍ਹਾਂ ਨਾਲ ਧਰਾਸ਼ਾਹੀ ਹੋਈ ਹੈ। ਮੰਤਰੀ ਦਾ ਜ਼ਿਲ੍ਹਾ ਹੋਣ ਦੇ ਬਾਵਜੂਦ ਵੀ ਮੰਤਰੀ ਤੀਜੇ ਨੰਬਰ ਤੇ ਆ ਰਿਹਾ ਹੈ ਆਪਣੀ ਵਿਧਾਨ ਸਭਾ 'ਚ, ਔਰ ਸੁਜਾਨਪੁਰ ਔਰ ਪਠਾਨਕੋਟ ਵਿਧਾਨ ਸਭਾ 'ਚ ਜੋ ਉਹਨਾਂ ਨੇ ਪਰਫਾਰਮੈਂਸ 22 ਦੇ ਅੰਦਰ ਦਿੱਤੀ ਸੀ, ਉਹ ਅੱਧੀ ਅੱਧੀ ਰਹਿ ਰਹੀ ਹੈ ਔਰ BJP ਦੀ ਪਰਫਾਰਮੈਂਸ ਇੱਕ ਜ਼ਬਰਦਸਤ ਉਛਾਲ ਹੋ ਰਿਹਾ। 1 ਟੂ 1 ਮੁਕਾਬਲਾ ਹੋਏ ਨਾ ਤੇ 50% ਵੋਟ ਲੈਣਾ ਉਹ ਆਸਾਨ ਹੁੰਦਾ ਕਿ ਦੋ ਧੜੇ ਨੇ। ਜਦੋਂ ਵੀ ਰਾਜਨੀਤੀ ਦੇ ਅੰਦਰ ਚਾਰ ਧੜੇ ਹੁੰਦੇ ਨੇ, ਵੋਟਾਂ ਦਾ ਬਿਖਰਾਵ ਹੁੰਦਾ ਔਰ ਸੁਭਾਵਿਕ ਆ ਬਿਖਰਾਵ ਹੁੰਦਾ। ਉਸ ਬਿਖਰਾਵ ਦੇ ਅੰਦਰ 50% ਵੋਟਾਂ ਅਸੀਂ ਦੋ ਵਿਧਾਨ ਸਭਾ ਚ ਲਈਆਂ, ਸੁਜਾਨਪੁਰ ਔਰ ਪਠਾਨਕੋਟ ਚ 50% ਕਾਸਟ ਵੋਟ ਦਾ 50% ਵੋਟ ਕੇਵਲ ਔਰ ਕੇਵਲ BJP ਨੂੰ ਮਿਲਿਆ, ਬਾਕੀ ਤਿੰਨ ਜਗ੍ਹਾ ਔਰ ਆਜ਼ਾਦਾਂ ਚ ਵੰਡੋਇਆ। ਇਹ ਆਪਣੇ ਆਪ 'ਚ ਇਸ ਗੱਲ ਨੂੰ ਦਰਸਾਉਂਦਾ ਹੈ ਕਿ BJP ਨੂੰ ਲੈ ਕੇ ਇੱਕ ਅਲੱਗ ਤਰ੍ਹਾਂ ਦਾ, ਸਾਡੇ ਕੈਂਡੀਡੇਟ ਨੂੰ ਲੈ ਕੇ ਇੱਕ ਅਲੱਗ ਤਰ੍ਹਾਂ ਦਾ ਉਤਸ਼ਾਹ ਸੀ ਲੋਕਾਂ 'ਚ।
ਭੋਆ ਵਿਸ਼ੇਸ਼ ਕਰਕੇ ਜ਼ਿਕਰ ਕਰਨਾ ਚਾਹਾਂਗਾ, 29,000 ਵੋਟ ਮਿਲਿਆ ਸੀ BJP ਨੂੰ ਅਸੈਂਬਲੀ 'ਚ, ਜੇ ਮੈਂ ਠੀਕ ਹਾਂ ਤੇ ਠੀਕ ਹੈ, ਇੰਨਾ ਹੀ ਸੀ। ਔਰ ਅੱਜ ਸਾਨੂੰ ਉੱਥੇ ਵੋਟਾਂ ਪੈ ਰਹੀਆਂ 56,393 ਵੋਟ। ਇੱਕ ਮੋਟਾ ਮੋਟਾ ਟੈਂਪਰਾਮੈਂਟ ਵੀ ਜਿਹੜਾ ਪਾਰਲੀਮੈਂਟ ਦਾ ਦੇਖਿਆ ਜਾਂਦਾ ਹੈ ਕਿ ਸਮਾਜ ਕਿਹਦੇ ਨਾਲ ਹੈ, ਅੱਗੇ ਸਮਾਜਿਕ ਵਰਗੀਕਰਨ ਬੜਾ ਹੋ ਜਾਂਦਾ ਹੈ। ਪੋਸਟਲ ਬੈਲਟ ਪੇਪਰ ਨੂੰ ਗਿਣਿਆ ਜਾਂਦਾ ਹੈ ਕਿ ਉਹ ਇਸ ਗੱਲ ਦਾ ਸੰਕੇਤ ਕਰਦੇ ਨੇ ਕਿ punjab ਕੀ ਚਾਹ ਰਿਹਾ, ਪੰਜਾਬੀ ਕੀ ਚਾਹ ਰਿਹਾ। ਤੇ ਪੋਸਟਲ ਬੈਲਟ ਦੇ ਅੰਦਰ ਦਿਨੇਸ਼ ਸਿੰਘ ਬੱਬੂ ਨੂੰ 2481 ਵੋਟਾਂ ਪਈਆਂ, ਅੱਵਲ ਨੰਬਰ ਤੇ ਆਪਾਂ। ਔਰ ਜਿਨ੍ਹਾਂ ਨੇ ਕੱਲ ਚੁਣਾਵ ਜਿੱਤਿਆ ਉਹਨਾਂ ਨੂੰ 2330। ਇਹ ਮੋਟਾ ਮੋਟਾ ਆਉਣ ਵਾਲੇ ਸਮੇਂ ਦੇ ਲਈ BJP ਦੇ ਲਈ ਸੁਖਦ ਹੈ। ਲੇਕਿਨ ਬਹੁਤ ਸਾਰੇ ਖੇਤਰ ਨੇ, ਡੇਰਾ ਬਾਬਾ ਨਾਨਕ ਹੈ, ਫਤਿਹਗੜ੍ਹ ਚੂੜੀਆਂ ਹੈ, ਕਾਦੀਆਂ ਹੈ, ਇਹਦੇ ਅੰਦਰ BJP ਨੂੰ ਆਪਣੀ ਪਰਫਾਰਮੈਂਸ ਨੂੰ ਹੋਰ ਅੱਛਾ ਕਰਨਾ ਪਏਗਾ। ਬਟਾਲਾ, Gurdaspur ਔਰ ਦੀਨਾਨਗਰ, ਇਹ 'ਚ ਕੰਸੋਲੀਡੇਟ ਕਰਨਾ ਪਏਗਾ ਕਿ ਹੋਰ ਵੀ ਸਾਡਾ ਆਧਾਰ ਉੱਥੇ ਹੈਗਾ, ਲੇਕਿਨ ਉਹ ਆਧਾਰ ਦਾ ਵਿਸਤਾਰ ਹੋਏ ਔਰ ਉਹਨੂੰ ਪਾਰਟੀ ਵੋਟਾਂ 'ਚ ਕਨਵਰਟ ਕਰ ਪਾਏ। ਇਸ ਕਰਕੇ ਮੈਂ ਇੱਕ ਗੱਲ ਦਾ ਯਕੀਨ ਦਿਲਾਨਾ ਕਿ ਅਸੀਂ ਚੁਣਾਵ ਜ਼ਰੂਰ ਹਾਰਿਆ, ਲੇਕਿਨ ਸਾਡਾ ਉਤਸ਼ਾਹ, ਕਾਰਜਕਰਤਾ ਨੇ ਜਿਸ ਲਗਨ ਦੇ ਨਾਲ, ਜਿਸ ਮਿਹਨਤ ਦੇ ਨਾਲ, ਜਿਸ ਇਕਜੁੱਟਤਾ ਦੇ ਨਾਲ, ਜਿਸ ਸਮੂਹਿਕਤਾ ਦੇ ਨਾਲ ਕੰਮ ਕੀਤਾ, ਉਹ ਆਪਣੇ ਆਪ 'ਚ ਦੇਵਤੁੱਲੇ ਕਾਰਜਕਰਤਾ ਨੇ। ਦਿਨ ਰਾਤ ਉਹਨਾਂ ਨੇ ਪਰਿਸ਼ਰਮ ਕੀਤਾ ਔਰ ਜਨਤਾ ਦਾ ਵੀ ਭਰਪੂਰ ਸਹਿਯੋਗ ਪਾਰਟੀ ਨੂੰ ਮਿਲਿਆ। ਔਰ ਮੈਨੂੰ ਲੱਗਦਾ ਕਿ BJP ਨੇ ਪਹਿਲੀ ਵਾਰ, ਅਸੀਂ ਦੋ ਵਾਰ ਅੱਗੇ ਵੀ ਇਕੱਲੇ ਚੁਣਾਵ ਲੜਿਆ ਸੀ, ਲੇਕਿਨ 2,81,000 ਵੋਟ ਲੋਕਾਂ ਦਾ ਸਾਨੂੰ ਪਿਆ, BJP ਨੂੰ ਇਕੱਲੇ 2 ਲੱਖ। ਔਰ ਜਿਹੜੇ ਸਾਡੇ ਪਾਰਟਨਰ ਨੇ, ਉਹ ਅਗਰ ਆਪਣੀ ਪੁਰਾਣੀ ਪਰਫਾਰਮੈਂਸ ਤੋਂ ਥੋੜੇ 50,000 ਵੋਟ ਘਟਾ ਕੇ ਵੀ ਪਰਫਾਰਮ ਕਰ ਜਾਂਦੇ ਤੇ ਅੱਜ ਇਹਦੇ ਉੱਤੇ ਨਤੀਜੇ ਬਦਲੇ ਹੁੰਦੇ। ਉਹ ਕੇਵਲ ਕਿਆ 80,000 ਤੱਕ ਆ ਕੇ ਸਿਮਟ ਗਏ। ਅੱਜ ਦਿਨੇਸ਼ ਸਿੰਘ ਬੱਬੂ ਜੀ ਨਾਲ ਸਵੇਰੇ ਬੈਠਣਾ ਹੋਇਆ, ਇੱਛਾ ਸੀ ਕਿ ਸਭ ਦਾ ਆਪ ਦੇ ਮਾਧਿਅਮ ਨਾਲ ਕੀਤਾ ਜਾਏ। ਹੁਣ ਜਰਾ punjab ਦੇ ਸੰਦਰਭ 'ਚ ਵੀ ਸਮਝੀਏ, ਤਿੰਨ ਸੀਟਾਂ ਐਸੀਆਂ ਜਿਹੜੀਆਂ BJP 15,000 ਤੋਂ ਘੱਟ ਵੋਟਾਂ ਨਾਲ ਹਾਰੀ ਹੈ।
ਇੱਕ ਸੀਟ ਐਸੀ ਹੈ ਜਿੱਥੇ bjp ਨੇ 3 ਲੱਖ ਤੋਂ ਜ਼ਿਆਦਾ ਵੋਟ ਲਿਆ ਔਰ ਸਾਡੀ ਸੀਟ ਦੂਜੇ ਨੰਬਰ ਤੇ ਹੈ ਜਿੱਥੇ ਹਾਈਐਸਟ ਵੋਟ ਹੈ। ਤਿੰਨ ਸੀਟਾਂ ਪਟਿਆਲਾ, ਫਿਰੋਜ਼ਪੁਰ ਔਰ ਲੁਧਿਆਣਾ 20,000 ਵੋਟ ਨਾਲ ਅਸੀਂ ਹਾਰ ਰਹੇ। ਮਤਲਬ ਤਿੰਨ ਸੀਟਾਂ ਇਹਨੇ ਛੋਟੇ ਮਾਰਜਨ ਨਾਲ ਪਾਰਟੀ ਹਾਰੀ ਹੈ। ਇਹ ਇਸ ਗੱਲ ਦਾ ਸੰਕੇਤ ਹੈ ਕਿ punjab bjp ਨਾਲ ਚੱਲਣਾ ਚਾਹੁੰਦਾ ਹੈ, ਮੋਦੀ ਨਾਲ ਚੱਲਣਾ ਚਾਹੁੰਦਾ ਹੈ ਔਰ ਇਹ ਸਾਡੇ ਲਈ ਵੀ ਉਤਸ਼ਾਹਵਰਧਕ ਹੈ ਔਰ ਕਾਰਜਕਰਤਾ 'ਚ ਇਹਦੇ ਨਾਲ ਗਤੀ ਆਏਗੀ। ਔਰ ਮੈਂ ਸਭ ਕਾਰਜਕਰਤਾ ਨੂੰ, ਔਰ bjp ਦਾ ਵੋਟ ਪਰਸੈਂਟੇਜ ਦੇਖੋ ਤੁਸੀਂ, ਐਨਾਲਿਸਿਸ ਕਰਨਾ, ਸਾਡੀ ਪਾਰਟੀ ਦਾ ਵੋਟ ਪਰਸੈਂਟੇਜ ਅਗਰ ਤੁਸੀਂ ਮਿਲਾਉਂਦੇ ਹੋ ਤੁਹਾਡੇ ਧਿਆਨ ਦੇ ਲਈ, ਔਰ ਬਾਕੀਆਂ ਦੇ ਵੋਟ ਪਰਸੈਂਟ 'ਚ ਗਿਰਾਵਟ ਹੋ ਰਹੀ ਹੈ, ਚਾਹੇ ਉਹ congress ਹੈ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਕੋਈ ਹੋਰ ਹੈ, ਲੇਕਿਨ bjp ਦਾ ਵੋਟ ਪਰਸੈਂਟੇਜ ਵੱਧ ਰਿਹਾ। bjp ਨੂੰ ਮਿਲਣ ਵਾਲਾ ਵੋਟ ਜਿਹੜਾ ਉਹ ਪੂਰੀ ਤਰ੍ਹਾਂ ਨਾਲ ਲੋਕਾਂ ਇਹ ਲਗਭਗ 18, 18.5% ਵੋਟਾਂ ਜਿਹੜੀਆਂ ਉਹ bjp ਨੂੰ ਮਿਲੀਆਂ ਔਰ ਬਾਕੀ ਪਾਰਟੀਆਂ ਦੀਆਂ, ਮਤਲਬ ਕੋਈ ਪਾਰਟੀ 6%, 9% ਤੋਂ 18, 18.5% ਜਾ ਰਹੀ ਹੈ। ਇਹਦਾ ਮਤਲਬ ਆਉਣ ਵਾਲੀ bjp ਸਾਡੇ 'ਚ ਦੇਖੀ ਜਾ ਰਹੀ ਹੈ। ਔਰ ਬਾਕੀ ਪਾਰਟੀਆਂ ਦਾ ਮੈਂ ਤੁਹਾਨੂੰ ਦੱਸ ਦਿਆਂ, bjp 19 ਦੇ ਅੰਦਰ ਟ੍ਰਿਪਲ ਟਾਈਮ ਅੱਗੇ ਜਾ ਰਹੇ ਹਾਂ ਜੀ। 19 ਤੇ 22 ਦੇ ਵੋਟਾਂ ਦਾ ਅਗਰ ਅਸੀਂ ਸਮੀਖਿਆ ਕਰੀਏ, ਸਾਨੂੰ 6.6 ਵੋਟਾਂ ਮਿਲੀਆਂ, 22 ਚ 9.63% ਵੋਟਾਂ ਮਿਲੀਆਂ, ਅੱਜ 18%, 56% ਵੋਟਾਂ ਮਿਲੀਆਂ। congress ਨੂੰ 40% ਵੋਟ ਮਿਲਿਆ ਸੀ 19 ਚ, 22 ਚ ਮਿਲਿਆ 23%, ਅੱਜ congress ਨੂੰ ਮਿਲਿਆ 26%। ਸੀਟਾਂ ਚਾਹੇ ਉਹ ਲੈ ਕੇ ਕਨਵਰਟ ਹੋਈਆਂ, ਕਿਉਂਕਿ ਲੋਕਤੰਤਰ ਹੈ, ਲੋਕਤੰਤਰ ਦੇ ਅੰਦਰ ਸਿਰ ਗਿਣੇ ਜਾਂਦੇ ਨੇ, ਵੋਟਾਂ ਦਾ ਪਰਸੈਂਟੇਜ ਨਹੀਂ ਗਿਣਿਆ ਜਾਂਦਾ, ਲੇਕਿਨ ਇਹ ਪਰਸੈਂਟੇਜ ਆਉਣ ਵਾਲੇ ਸਮੇਂ ਦੀ ਆਹਟ ਹੈ। ਆਉਣ ਵਾਲੇ ਸਮੇਂ 'ਚ punjab ਕਿੱਧਰ ਜਾਏਗਾ, ਇਹਦਾ ਸੰਕੇਤ ਹੈ। ਆਮ ਆਦਮੀ ਪਾਰਟੀ 19 ਚ 7%, 22 ਚ 42% ਔਰ ਅੱਜ ਕੀ ਹਾਲ ਉਹਦਾ? 26%। ਮਤਲਬ ਕਿਸੇ ਪਾਰਟੀ ਦੇ ਵੋਟ ਪਰਸੈਂਟ 'ਚ ਇਤਨੀ ਵੱਡੀ ਗਿਰਾਵਟ ਆਣਾ, ਇਹ ਕਿਹਦਾ ਸੰਕੇਤ ਹੈ? ਔਰ ਅਕਾਲੀ ਦਲ 19 ਚ 28% ਵੋਟਾਂ ਲੈਂਦਾ, 22 ਚ ਫਿਰ 19% ਤੇ ਆ ਜਾਂਦਾ ਔਰ ਅੱਜ ਜਿਹੜਾ ਉਹਨਾਂ ਦੀ ਪਰਸੈਂਟੇਜ ਰਹਿੰਦੀ ਹੈ 13.42।
BJP 18.56 ਤੇ ਜਾ ਰਹੀ ਹੈ, ਅਕਾਲੀ ਦਲ ਦਾ ਗ੍ਰਾਫ 13.42 ਤੇ ਆ ਰਿਹਾ। ਇਹਦਾ ਮਤਲਬ ਹੈ ਕਿ ਅਗਰ BJP ਸੁਖਾਵਾਂ ਮਾਹੌਲ ਹੋਏ, ਜਿਸ ਤਰੀਕੇ ਨਾਲ ਸ਼ੜਯੰਤਰ ਰਚਿਆ ਗਿਆ, ਉਹ ਪੋਲੀਟੀਕਲ ਪਾਰਟੀਆਂ ਹੀ ਰਚਦੀਆਂ ਕਿ BJP ਨੂੰ ਬੈਠਕਾਂ ਨਹੀਂ ਕਰਨ ਦੇਣੀਆਂ, ਉਹਦੇ ਬਾਵਜੂਦ ਵੀ ਪਾਰਟੀ ਨੇ ਇਹ ਪਰਫਾਰਮੈਂਸ ਜਿਹੜੀ ਦਿੱਤੀ ਹੈ। ਤੁਸੀਂ ਇਹ ਦੇਖਣਾ, ਵਿਧਾਨ ਸਭਾ ਚੁਣਾਵਾਂ ਦੇ ਅੰਦਰ ਪੂਰੇ ਪਰਿਣਾਮ ਬਦਲਣਗੇ। 18 ਤੋਂ 30 ਤੱਕ ਦਾ ਸਫ਼ਰ ਬੜੀ ਆਸਾਨੀ ਨਾਲ ਕੀਤਾ ਜਾ ਸਕਦਾ ਹੈ ਔਰ ਅਗਰ ਇਹ ਚਾਰ ਕਾਰਨਰ ਕੰਟੈਸਟ ਹੁੰਦਾ ਹੈ ਤੇ ਮੈਨੂੰ ਲੱਗਦਾ ਕਿ ਸਰਕਾਰ ਬਣਾਉਣ ਲਈ ਇਸ ਤੋਂ ਜ਼ਿਆਦਾ ਵੋਟ ਨਹੀਂ ਚਾਹੀਦਾ ਹੁੰਦਾ। ਤੇ ਇਸ ਕਰਕੇ ਸਭ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਪ੍ਰਧਾਨ ਜੀ, ਜਿਹਦਾ ਅਕਾਲੀ ਦਲ ਨੇ ਕਾਫੀ ਵੋਟ ਖਿੱਚਿਆ।
ਕਾਫੀ ਖਿੱਚਿਆ ਹੀ ਰਹਿਣਾ, ਖਿੱਚ ਲੈਂਦਾ ਫਿਰ ਤੇ ਜਿੱਤ ਜਾਂਦੇ।
ਲੇਕਿਨ ਕਿਆ ਅੱਗੇ ਭਵਿੱਖ ਵਿੱਚ ਵੀ ਤੁਸੀਂ ਅਕੇਲੇ ਲੜੋਗੇ ਜਾਂ ਕਰੋਗੇ ਇਕੱਠੇ?
ਨਹੀਂ, ਮੇਰੀ ਗੱਲ ਹੀ ਨਹੀਂ ਸਮਝ ਰਹੇ। ਅਕਾਲੀ ਦਲ ਤੇ ਆਪਣੀ ਪਰਫਾਰਮੈਂਸ ਹੀ ਨਹੀਂ ਦੁਬਾਰਾ ਦੁਹਰਾ ਪਾ ਰਿਹਾ, ਉਹ ਤਾਂ 19 ਤੋਂ ਵੀ 13% ਤੇ ਆ ਗਿਆ। BJP 9 ਤੋਂ 18.5 ਤੇ ਚਲੀ ਗਈ ਹੈ। ਇਹ ਪੰਜਾਬ ਦੇ ਲੋਕਾਂ ਦਾ ਮਨ ਕਿਸ ਪਾਸੇ ਜਾ ਰਿਹਾ, ਪੰਜਾਬ ਦੇ ਲੋਕ ਕੀ ਚਾਹ ਰਹੇ ਨੇ, ਸਾਡੇ ਆਰਗੇਨਾਈਜੇਸ਼ਨ ਢਾਂਚੇ ਦੇ ਅੰਦਰ, ਕਿਉਂਕਿ ਅਸੀਂ ਕਦੀ ਚੁਣਾਵ ਨਹੀਂ ਲੜਿਆ ਸੀ ਉਹਨਾਂ ਖੇਤਰਾਂ 'ਚ, ਇਸ ਕਰਕੇ ਉਹਨੂੰ ਦਰੁਸਤ ਕਰਨ ਦੇ ਲਈ ਸਮੇਂ ਘੱਟ ਮਿਲਿਆ। ਜਦ ਉਹ ਢਾਂਚਾ ਦਰੁਸਤ ਹੋ ਜਾਏਗਾ, ਉੱਥੇ ਸਾਡੇ ਮਦਈ ਖੜੇ ਹੋ ਜਾਣਗੇ, ਪਾਰਟੀ ਦੀ ਆਰਗੇਨਾਈਜੇਸ਼ਨ ਖੜੀ ਹੋ ਜਾਏਗੀ। ਇਹਨਾਂ 18 ਨੂੰ 30% ਚ ਬਦਲਣਾ ਬਿਲਕੁਲ ਸਾਫ਼-ਸਾਫ਼ ਦਿਖ ਰਿਹਾ ਕਿ ਆਉਣ ਵਾਲਾ ਸਮੇਂ ਪੰਜਾਬ ਦੇ ਅੰਦਰ ਅਗਰ ਕਿਸੇ ਇੱਕ ਪਾਰਟੀ ਨੂੰ ਆਸ ਦੀ ਨਿਗਾਹ ਨਾਲ ਦੇਖਿਆ ਜਾ ਰਿਹਾ ਤੇ ਉਹ BJP ਹੈ।
ਪ੍ਰਧਾਨ ਜੀ, ਜੇ ਚੁਣਾਵੀ ਗਣਿਤ ਦੀ ਗੱਲ ਕਰੀਏ, ਅਸੀਂ ਰਾਤੀ ਬਹਿ ਕੇ ਐਨਾਲਿਸਿਸ ਕਰਦੇ ਪਏ ਸੀ ਜੇ ਅਕਾਲੀ BJP 23 ਸੀਟਾਂ ਦੇ ਵਿੱਚ ਅਲੱਗ-ਅਲੱਗ ਲੜੇ ਨੇ।
ਠੀਕ ਹੈ।
ਪਿਛਲੀ ਵਾਰੀ ਅਸੀਂ ਲੜੇ ਸੀ, ਦੋ ਸੀਟ ਸਾਡੇ ਕੋਲ।
ਨਹੀਂ, ਦੇਖੋ, ਜੇ ਤੇ ਤੁਸੀਂ ਸਿਰਾਂ ਦੀ ਗਿਣਤੀ ਕਰੋਗੇ ਤੇ ਉਹ ਸੁਭਾਵਿਕ ਹੈ ਜੋ ਤੁਸੀਂ ਕਹਿ ਰਹੇ ਹੋ, ਲੇਕਿਨ ਅਗਰ ਕਿਸੇ ਪਾਰਟੀ ਨੇ ਗਰੋ ਕਰਨਾ ਹੈ, ਗਰੋਥ ਕਰਨੀ ਹੈ, ਜੇ ਕਿਸੇ ਪਾਰਟੀ ਨੇ ਆਪਣੇ ਪੈਰਾਂ ਤੇ ਖੜੇ ਹੋਣਾ ਹੈ, 6 ਤੋਂ 9, 9 ਤੋਂ 18 ਦੀ ਛਲਾਂਗ ਤੋਂ ਉਸ ਤੋਂ ਅੱਗੇ ਜੇਕਰ ਇਸੇ ਸਪੀਡ 'ਚ ਵੱਧਦੇ ਹਾਂ ਤੇ 30 ਤੱਕ ਪੁੱਜਿਆ ਜਾ ਸਕਦਾ।
ਵੋਟ ਸ਼ੇਅਰ ਵਧਿਆ।
ਔਰ ਮੈਨੂੰ ਲੱਗਦਾ ਸਵਾਲੰਬੀ ਬਣਨਾ ਹੀ ਚਾਹੀਦਾ, ਆਪਣੇ ਪੈਰਾਂ ਤੇ ਖੜੇ ਹੀ ਹੋਣਾ ਚਾਹੀਦਾ ਔਰ ਪੰਜਾਬ ਦੇ ਲੋਕ ਇਹ ਚਾਹ ਰਹੇ ਨੇ। ਇਹ ਗੱਲ ਸਮਝ ਲੈਣਾ, ਇਹ ਚੁਣਾਵ ਇਸ ਗੱਲ ਦਾ ਸੰਕੇਤ ਹੈ ਕਿ ਪੰਜਾਬ ਦੇ ਲੋਕ ਇਹ ਚਾਹ ਰਹੇ ਨੇ ਕਿ BJP ਪੰਜਾਬ ਦੇ ਅੰਦਰ ਆਪਣੀ ਭੂਮਿਕਾ ਜਿਹੜੀ ਹੈ ਇਕੱਲੇ ਤੌਰ ਤੇ ਨਿਭਾਏ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।